ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਲਿミਟਡ ਗਿਆ ਅਤੇ ਅੱਜ ਸਾਡੇ ਨਾਲ ਨੇ ਐਡਵੋਕੇਟ ਸੁਨੀਲ ਮੱਲਨ ਜਿਨ੍ਹਾਂ ਦੇ ਨਾਲ ਅੱਜ ਅਸੀਂ ਮੈਰਿਜ ਦੇ ਉੱਤੇ ਗੱਲਬਾਤ ਕਰਾਂਗੇ ਇੰਡੀਆ ਇੱਕ ਕੈਮੇਰੀਕ ਕੰਟਰੀ ਆ ਭਾਰਤ ਜਿਸ ਦੇ ਅੰਦਰ ਕੀ ਸ਼ਾਦੀ ਜਾਂ ਮੈਰਿਜ ਨੂੰ ਵਿਆਹ ਨੂੰ ਇੱਕ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਅੱਜ ਸਾਡੇ ਨਾਲ ਐਡਵੋਕੇਟ ਸਾਹਿਬ ਨੇ ਅਤੇ ਤੁਸੀਂ ਵੀ ਇੱਕ ਨਿਊਜ਼ ਦੇਖੀ ਹੋਗੀ ਨੈੱਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ ਇੱਕ ਅਮਿਤ ਨਾਮ ਦਾ ਇੰਜੀਨੀਅਰ ਵਿਅਕਤੀ ਸੀ ਅਤੇ ਜਿਸ ਦੇ ਉੱਤੇ ਉਸ ਦੀ ਵਾਈਫ ਦੇ ਵੱਲੋਂ 80 ਲੱਖ ਰੁਪਏ ਮੰਗਣ ਦੀ ਉਹ ਲਗਾਈ ਜਾਂਦੀ ਵੀ ਉਸ 30 ਲੱਖ ਰੁਪਇਆ ਉਸ ਨੂੰ ਆਲਮਨੀ ਦਵੇ ਵੀ ਉਸ ਨੂੰ ਤਾੜ ਬੋਲਸ ਦੇਵੇਗੀ ਅਤੇ ਉਸ ਦੀ ਵਾਈਫ ਦਾ ਕਿਸੇ ਹੋਰ ਵਿਅਕਤੀ ਦੇ ਨਾਲ ਚੱਕਰ ਚੱਲ ਰਿਹਾ ਸੀ ਅਤੇ ਜੋ ਉਸ ਵਿਅਕਤੀ ਉਸ ਦੇ ਵੱਲੋਂ ਇਸ ਕਰਕੇ ਸੁਸਾਇਡ ਕਰ ਲਿੱਤੀ ਜਾਂਦੀ ਹੈ ਤੇ ਇੱਕ ਵੀਡੀਓ ਵੀ ਉਸ ਦੀ ਬਹੁਤ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਆਪਣੀ ਪੂਰੀ ਕਹਾਣੀ ਦੱਸਦੀ ਹੈ ਦੱਸਦਾ ਹੈ ਅਤੇ ਇਸੇ ਟੌਪਿਕ ਦੇ ਉੱਤੇ ਅੱਜ ਅਸੀਂ ਵਕੀਲ ਸਾਹਿਬ ਦੇ ਨਾਲ ਗੱਲ ਕਰਨ ਜਾ ਰਹੇ ਹਾਂ ਵੀ ਕਿਵੇਂ ਇੰਟਰਨੈਸ਼ਨਲੀ ਅਤੇ ਭਾਰਤ ਦੇ ਅੰਦਰ ਜੋ ਕੁੜੀਆਂ ਨੇ ਜਾਂ ਮੁੰਡੇ ਨੇ ਉਹਨਾਂ ਦੇ ਵੱਲੋਂ ਬਲੈਕਮੇਲ ਕੀਤਾ ਜਾ ਰਿਹਾ ਸੋ ਸਾਡੇ ਨਾਲ ਐਡਵੋਕੇਟ ਸੁਨੀਲ ਮੱਲਨ ਜੀ ਸਾਨੂੰ ਇਸ ਟੌਪਿਕ ਦੇ ਬਾਰੇ ਦੱਸਣਗੇ ਨਮਸਕਾਰ ਸਤਿ ਸ਼੍ਰੀ ਅਕਾਲ ਦਰਸ਼ਕੋ ਪਹਿਲਾਂ ਤਾਂ ਮੈਂ ਦੱਸਦਾ ਕਿ ਮੇਰਾ ਵੀਰ ਹਰਸ਼ ਅੱਛਾ ਤੇ ਪਹਿਲਾ ਪ੍ਰੋਗਰਾਮ ਕਰ ਰਿਹਾ ਸੋ ਇਹਨੂੰ ਹੌਸਲਾ ਬਤਾਈ ਦੇਣੀ ਹੈ ਤਾਂ ਕਿ ਅੱਗੇ ਹੋਰ ਵਧੀਆ ਕੰਮ ਕਰ ਸਕੇ ਅੱਛੀ ਸੋਚ ਰੱਖਦਾ ਹੈ ਅੱਛਾ ਜੋਸ਼ ਵੀ ਰੱਖਦਾ ਹੈ ਸੋ ਗਲਤੀਆਂ ਸਾਰਾ ਬੰਦਾ ਕਰਦਾ ਮੈਂ ਵੀ ਅੱਜ ਤੱਕ ਕਰਦਾ ਆ ਰਿਹਾ ਸੋ ਅੱਜ ਦਾ ਸਾਡਾ ਬੁੱਧਾ ਵਿਆਹੇ ਜੋੜਿਆਂ ਦੇ ਕਾਰਨਾਮੇ ਜਿਹੜੇ ਵੀ ਵਿਆਹੇ ਜੋੜੇ ਅੱਜ ਕੱਲ ਜੇ ਮੈਂ ਬੇਦਬੀ ਦੀ ਗੱਲ ਕਰਾਂ ਇਹ ਜਿਹੜੇ ਦੂਜੇ ਮੁਕਦਮੇ ਨੇ ਬੜੇ ਛੋਟੇ ਨੇ ਵਿਆਹ ਜੁੜੇ ਜਿੰਨੀ ਵੀ ਅਦਵੀ ਕਰ ਰਿਹਾ ਸ਼ਾਇਦ ਹੀ ਦੁਨੀਆ 'ਚ ਕੋਈ ਕਰ ਰਿਹਾ ਹੋਵੇ ਗੁਰਦੁਆਰਾ ਸਾਹਿਬ ਤੋਂ ਲਾਵਾਂ ਲੈ ਕੇ ਪੌਣੀਆਂ ਉਤਰ ਕੇ ਕੁੜੀ ਆਪਣੇ ਘਰ ਜਾਂਦੀ ਮੁੰਡਾ ਆਪਣੇ ਘਰ ਜਾਂਦੇ ਤੱਕ ਦੇ ਸੀਨ ਵੇਖੇ ਨੇ ਬਿਨਾ ਵਿਆਹ ਤੋਂ ਬੱਚੇ ਪੈਦਾ ਹੁੰਦੇ ਦੇਖੇ ਨੇ ਮੇਰੇ ਕੋਲ ਕੇਸ ਨੇ ਇਹੋ ਜੇ ਔਰ ਵਿਆਹ ਹੋ ਗਿਆ ਵਿਆਹ ਤੋਂ ਬਾਅਦ ਕਰੋੜਾਂ ਰੁਪਏ ਦੀ ਮੰਗ ਸਹੁਰੇ ਤੇ ਬਲਾਤਕਾਰ ਦਾ ਜੁਰਮ ਛੇੜਛਾੜ ਦਾ ਜੁਰਮ ਜੱਫੀ ਪਾਣਾ ਤੇ ਕਾਮਨ ਹੀ ਕਰ ਛੱਡੇ ਆ ਕੁੜੀਆਂ ਨੇ ਕਿ ਮੇਰੇ ਸਹੁਰੇ ਨੇ ਮੈਨੂੰ ਜੱਫੀ ਪਾ ਲਈ ਸੀ ਤੇ ਮੈਂ ਹਰ ਵੇਲੇ ਸਵਾਲ ਪੁੱਛਦਾ ਕਿ ਜਦੋਂ ਤੈਨੂੰ ਜੱਫੀ ਪਾਈ ਸੀ ਉਦੋਂ ਘਰ ਦੇ ਵਿੱਚ ਤੇਰੀ ਸੱਸ ਵੀ ਸੀ ਦਿਓਰ ਸੀ ਜੇਡ ਸੀ ਜਟਾਣੀ ਸੀ ਆਂਡ ਗਵਾਂਡ ਸੀ ਤੇ ਸਭ ਤੋਂ ਵਧੀਆ ਯੰਤਰ ਤੇਰੇ ਕੋਲ ਆ ਸੀ ਜਿੱਥੋਂ ਸਾਰੀ ਦੁਨੀਆ ਤੂੰ ਮੁਠੀ 'ਚ ਰੱਖੀ ਐ ਉਸ ਵੇਲੇ ਤੂੰ ਕੋਈ ਕੰਪਲੇਂਟ ਕਿਉਂ ਨਹੀਂ ਪਾਈ ਕਿ ਮੇਰੇ ਸਹੁਰੇ ਨੇ ਅੱਜ ਮੈਨੂੰ ਜੱਫੀ ਪਾ ਕੇ ਕਿਹਾ ਕਿ ਅੱਜ ਤੂੰ ਮੇਰੇ ਨਾਲ ਕੰਪਰੋਮਾਈਜ਼ ਤੇ ਆ ਜਾ ਜਾਂ ਕਿਸੇ ਲਾਲਚ ਵਜੋਂ ਕੀ ਕਾਰਨ ਸੀ ਸੋ ਜਦੋਂ ਸੋਚੀ ਸਮਝੀ ਸਾਜਿਸ਼ਤ ਹੈ ਤੇ ਚੀਜ਼ਾਂ ਬਣਾਉਂਦੀਆਂ ਨੇ ਕੁੜੀਆਂ ਜਾਂ ਮੁੰਡੇ ਤੇ ਬਹੁਤ ਵੱਡਾ ਪਰੇਸ਼ਾਨੀ ਹੁੰਦੀ ਹੈ ਔਰ ਇਹ ਤੁਹਾਨੂੰ ਅੱਜ ਮੈਂ ਵੱਡੀ ਗੱਲ ਦੱਸਣ ਲੱਗਾ ਜੇ ਜਿਹੜੀ ਜ਼ਿਆਦਾ ਥ੍ਰੈਟ ਹੈ ਉਹ ਜ਼ਿਆਦਾ ਥ੍ਰੈਟ ਜਿਹੜੀ ਹੈ ਉਹ ਹੈਗੀ ਹੈ ਮੁੰਡੇ ਵਾਲਿਆਂ ਨੂੰ ਭਾਰਤ ਤੋਂ ਬਾਹਰ ਜੇ ਫੋਰਮ ਦੇ ਕਿਸੇ ਕੰਟਰੀ 'ਚ ਵੀ ਲੜਕੀ ਫੋਨ ਕਰਦੀ ਹੈ ਉਹਨਾਂ ਨੇ ਆਪਣੇ ਫੋਨ ਤੇ AI ਟੂਲ ਲਵਾਏ ਹੋਏ ਨੇ ਲੜਕੀ ਜਿੱਦਾਂ ਜਿੱਦਾਂ ਬੋਲਦੀ ਹੈ ਕਿ ਮੈਨੂੰ ਮੇਰੇ ਸੋਡੇ ਨੇ ਗਲਤ ਟੱਚ ਕੀਤਾ ਨਾਲ ਦੀ ਨਾਲ ਉਹ ਧਾਰਾ ਲੱਗ ਜਾਣੀ ਹੈ ਮੇਰੇ ਹਸਬੰਦ ਨੇ ਮੈਨੂੰ ਥੱਪੜ ਮਾਰਿਆ ਉਹਦੀ ਧਾਰਾ ਲੱਗ ਜਣੀਏ ਤਾਂ ਧਾਰਾ ਕੱਢ ਕੇ ਪਰਚਾ ਬਾਹਰ ਨਿਕਲ ਆਉਣਾ ਤੇ ਪੁਲਿਸ ਨੇ ਜਦੋਂ ਘਰੇ ਆਉਣਾ ਸਭ ਤੋਂ ਪਹਿਲਾਂ ਉਹਨਾਂ ਨੇ ਕੁੜੀ ਨੂੰ ਪੁੱਛਣਾ ਫਿਰ ਉਹਨਾਂ ਨੇ ਘਰ 'ਚ ਜੇ ਕੋਈ ਕੁੱਤਾ ਰੱਖਿਆ ਉਹਨੂੰ ਪੁੱਛਣਾ ਤੇ ਜੇ ਕੋਈ ਹੋਰ ਜੀਵ ਹੋਇਆ ਉਹਨੂੰ ਪੁੱਛਣਾ ਤੇ ਫਿਰ ਘੜੀਆਂ ਨੂੰ ਪੱਖਿਆਂ ਨੂੰ ਪੁੱਛਣਾ ਇਹ ਮੈਂ ਟੀਚਰ ਕਰ ਰਿਹਾ ਔਰ ਇਹ ਅਸਲੀਅਤ ਟੀਚਰ ਹੈ ਤੇ ਜਿਨ੍ਹਾਂ ਦੇ ਖਿਲਾਫ ਜੁਰਮਾ ਉਹਨਾਂ ਨੂੰ ਪੁੱਛਣਾ ਵੀ ਨਹੀਂ ਤੇ ਚੁੱਕ ਕੇ ਅੰਦਰ ਤੋਂ ਦੇਣਾ ਔਰ ਇੰਡੀਆ 'ਚ ਤੁਸੀਂ ਇਸ ਗੱਲੋਂ ਬੜੇ ਬਚੇ ਹੋ ਨਜਾਇਜ਼ ਕੇਸ ਮੈਂ ਇੰਨੇ ਬਹੁਤ ਬਾਹਰ ਦੇ ਮੁਲਕਾਂ ਦੇ ਸ਼ਹਿਰਿਆਂ ਸਮਝ ਰਿਆਂ ਕਿ ਪੁੱਛੋ ਹੀ ਕੋਈ ਨਾ ਜਿੱਥੇ ਕੁੜੀ ਨੇ ਬਾਹਰ ਰਹਿ ਕੇ ਮੁਕਦਮਾ ਦਰਜ ਕਰਾਇਆ ਅਗਲਿਆਂ ਦਾ ਘਰ-ਬਾਰ ਵਕਾਤਾ ਘਰ ਪੂਰਾ ਲੇਲਿਆ ਖਾਲੀ ਕਰਤਾ ਨੰਗਾ ਕਰਤਾ ਬੰਦਾ ਔਰ ਉਸ ਤੋਂ ਬਾਅਦ ਉਹਨੂੰ ਕੱਲਿਆਂ ਕਰਤਾ ਹੁਣੇ ਮੈਂ ਬਾਹਰ ਸੀ ਇੰਗਲੈਂਡ ਗਿਆ ਸੀ ਉੱਥੇ ਜਦੋਂ ਬੱਚੀ 16 ਸਾਲ ਦੀ ਸੀ ਉਹਦੇ ਨਾਲ ਕੋਈ ਮਾੜਾ ਦੁਸ਼ਕਰਮ ਕੀਤਾ ਸੀ ਬੰਦੇ ਨੇ 34 ਸਾਲ ਬਾਅਦ ਮੁਕਦਮਾ ਦਰਜ ਹੁੰਦਾ ਤੇ ਉਸ ਬੰਦੇ ਨੂੰ 70 ਸਾਲ ਦੀ ਕੈਦ ਦਿੱਤੀ ਜਾਂਦੀ ਹੈ ਐਸ ਵੇਲੇ ਉਸ ਬੰਦੇ ਦੀ ਕਿਸੇ ਧਾਰਮਿਕ ਸਥਾਨ ਦੇ ਉਹ ਸਿਗਾ ਬੰਦਾ ਜਿਹਨੂੰ 70 ਸਾਲ ਦੀ ਉਦੀ ਉਮਰ ਸੀ ਤੇ ਉਹਨੂੰ ਅੱਗੋਂ 24 ਸਾਲ ਦੀ ਸਜ਼ਾ ਦਿੱਤੀ ਗਈ ਹੈ ਸੋ ਮੈਟ੍ਰਿਮੋਨিয়াল ਡਿਸਪਿਊਟ ਤੇ ਜੇ ਮੈਂ ਵਾਪਸ ਆਵਾਂ ਤੇ ਮੈਟ੍ਰਿਮੋਨিয়াল ਡਿਸਪਿਊਟ ਚ ਇੰਪੇਸ਼ੈਂਸ ਬਹੁਤ ਜ਼ਿਆਦਾ ਹੋ ਚੁੱਕੀ ਹੈ ਐਫ ਆਈ ਆਰ ਦਰਜ ਕਰਾਣ ਲੱਗੇ ਕੁੜੀ ਵਾਲੇ ਮਿੰਟ ਨਹੀਂ ਲਾਉਂਦੇ ਐਸੀ ਐਸੀਆਂ ਗੱਲਾਂ ਲਿਖਦੇ ਨੇ ਕਿ ਮੈਂ ਦੱਸਣ ਲੱਗਿਆ ਸ਼ਰਮ ਆਉਂਦੀ ਐ। ਔਰ ਬਿਨਾ ਬੇਸ ਤੋਂ ਬਿਨਾ ਕਿਸੇ ਗੱਲ ਤੋਂ ਜਦੋਂ ਇਲਜ਼ਾਮ ਲੱਗਦੇ ਨੇ ਜਦੋਂ ਜਿਵੇਂ ਵੀਰ ਨੇ ਗੱਲ ਕੀਤੀ ਅਮਿਤ ਮੁੰਡੇ ਦੀ ਜਿਹੜਾ ਕਿ ਉਹਦਾ ਸ਼ਾਇਦ ਬਿਹਾਰ ਚ ਕੇਸ ਚੱਲਦੇ ਸੀ ਉਹਦੇ 80 ਕੇਸ ਉਸਕੇ ਇੱਕ ਕੇਮੇਰਾ ਕੇਸ Atul ਨਾਮ ਦੇ ਬੰਦੇ ਦਾ Atul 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 Sorry Amit ਨਹੀਂ Atul 80 ਕੇਸ ਕੁੜੀ ਨੇ ਪਾਏ ਸੀ ਔਰ ਉਹ ਮੁੰਡਾ ਬਾਰ-ਬਾਰ ਤਰਲੇ ਘੜਦਾ ਸੀ ਕੋਰਟਾਂ ਨੂੰ ਐਪਲੀਕੇਸ਼ਨਾਂ ਦਿੰਦਾ ਸੀ ਕਿ ਮੇਰੇ ਸਾਰੇ ਕੇਸ ਇੱਕ ਡੇਟ ਤੇ ਕਰ ਦਿਓ ਤੇ ਮੈਂ ਆਉਣ ਨੂੰ ਤਿਆਰ ਆ ਮਤਲਬ ਆਉਣਾ ਵਾ ਤੇ ਪ੍ਰਾਈਵੇਟ ਕੰਪਨੀ ਚ ਉਹਨੂੰ ਛੁੱਟੀ ਵੀ ਨਹੀਂ ਸੀ ਮਿਲਦੀ ਉਹਨੂੰ ਬਰਬਾਦ ਕਰਨ ਲਈ ਉਹਨਾਂ ਨੇ ਇਹ ਕੁਛ ਕੀਤਾ ਤੇ ਅਲਟੀਮੇਟਲੀ ਉਹਨੇ ਜੁਡੀਸ਼ੀਅਲ ਸਿਸਟਮ ਤੇ ਜੱਜ ਨੇ ਵੀ ਉਹਦੇ ਕੋਲ 5 ਲੱਖ ਮੰਗੇ ਸੀ ਐਸੇ ਸਵਾਲ ਵੀ ਸਾਹਮਣੇ ਆਏ ਨੇ ਔਰ ਉਸ ਤੋਂ ਇਲਾਵਾ ਉਸ ਬੰਦੇ ਨੂੰ ਮਜਬੂਰਨ ਸੂਰਜ ਕਰਨਾ ਪਿਆ ਬੜੀ ਮਾੜੀ ਔਰ ਬੜੀ ਅਨਸੁਖਾਵੀਂ ਘਟਨਾ ਹੈ ਅੱਜ ਕੱਲ ਇੱਥੋਂ ਇੱਥੋਂ ਇਹ ਪਤਾ ਲੱਗਦਾ ਹੈ ਕਿ ਜਿਹੜੀਆਂ ਕ੍ਰਿਮੀਨਲ ਕੁੜੀਆਂ ਨੇ ਉਹਨਾਂ ਨੂੰ ਸਿਰਫ ਪੈਸਾ ਚਾਹੀਦਾ ਹੈ ਉਹਨਾਂ ਨੂੰ ਬੰਦੇ ਦੀ ਲੋੜ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਸੋ ਐਸੇ ਕਈ ਮੁੱਦੇ ਸਾਹਮਣੇ ਆ ਰਹੇ ਨੇ ਹੁਣ ਮੈਂ ਇੱਥੇ ਆ ਕੇ ਲੋ ਦੱਸਣਾ ਚਾਹਣਾ ਵੀ ਜੇ ਤੁਸੀਂ ਇੰਡੀਆ ਚ ਵਿਆਹ ਕਰਾਇਆ ਭਾਵੇਂ ਮਹਾਰਾ ਦੀ ਦੇ ਦੇ ਅੱਗੇ ਆਪਾਂ ਲਾਵਾਂ ਲਈਆਂ ਨੇ ਚਾਹੇ ਅੱਗ ਦੇ ਗਿਲ ਅਗਨੀ ਅੱਗੇ ਲਾਵਾਂ ਲਈਆਂ ਨੇ ਐਕਟ ਜਿਹੜਾ ਲੱਗਦਾ ਹੈ ਕਾਨੂੰਨ ਦਾ ਐਕਟ ਹੈ ਉਹ ਹਿੰਦੂ ਮੈਰਿਜ ਐਕਟ ਹੈ ਉਹ ਚਾਹੇ ਸਿੱਖ ਰੀਤੀ ਰਿਵਾਜਾਂ ਦਾ ਵਿਆਹ ਹੋਇਆ ਚਾਹੇ ਹਿੰਦੂ ਰੀਤੀ ਰਿਵਾਜਾਂ ਦਾ ਵਿਆਹ ਹੋਇਆ ਕਿਉਂਕਿ ਜਿਹੜਾ ਸਿੱਖ ਐਕਟ ਬਣ ਰਿਹਾ ਸੀ ਉਹਦੇ ਵਿੱਚ ਇੰਨੀਆਂ ਜ਼ਿਆਦਾ ਸ਼ਰਤਾਂ ਸੀ ਕਿ ਤੁਸੀਂ ਕੈਂਚੀ ਜਾਂ ਬਲੇਡ ਆਪਣੇ ਪੂਰੇ ਸਰੀਰ ਤੇ ਕਿਤੇ ਨਾ ਲਾਇਆ ਹੋਵੇ ਫਿਰ ਜਿਹੜੀ ਮਰਿਆਦਾ ਏ ਸਿੱਖੀ ਦੀ ਉਹ ਪੰਜ ਕਕਾਰਾਂ ਦੀ ਔਰ ਬਾਕੀ ਚੀਜ਼ਾਂ ਦੀ ਰੱਖੀ ਹੋਵੇ ਤੇ ਅੱਜ ਕੱਲ ਤਾਂ ਕੁੜੀਆਂ ਆਈਬ੍ਰੋ ਵੀ ਬਣਾਨ ਜਾਂਦੀਆਂ ਤੇ ਇਸ ਕਰਕੇ ਉਹ ਐਕਟ ਉਹਨਾਂ ਬੱਚਿਆਂ ਤੇ ਲਾਗੂ ਨਹੀਂ ਹੁੰਦਾ ਚਾਹੇ ਉਹ ਮਹਾਰਾਜ ਦੀ ਦੇਹ ਅੱਗੇ ਵੀ ਲਾਵਾਂ ਲੈਣ ਸੋ ਮੈਂ ਕਲੀਅਰਤਾ ਕੀਤਾ ਕਿ ਕੁਝ ਲੋਕ ਰੌਲਾ ਪਾਉਂਦੇ ਨੇ ਤੇ ਉਹਨਾਂ ਦਾ ਰੌਲਾ ਵੀ ਪਹਿਲਾਂ ਕਲੀਅਰ ਕਰ ਦਈਏ ਕਿ ਜੇ ਤੁਸੀਂ ਉਸ ਮਰਿਆਦਾ ਤਹਿਤ ਆਉਣਾ ਹੈ ਤੇ ਫਿਰ ਤੁਹਾਨੂੰ ਸਾਰੀ ਉਮਰ ਉਸ ਮਰਿਆਦਾ ਨੂੰ ਸਭ ਪਾਲਣਾ ਵੀ ਕਰਨੀ ਪੈਣੀ ਹੈ ਸੋ ਹਿੰਦੂ ਮੈਰਿਜ ਜਿੱਦੋਂ ਤੁਹਾਡਾ ਵਿਆਹ ਹੁੰਦਾ ਹੈ ਜਿਆਦਾਤਰ ਕੇਸਾਂ 'ਚ ਮੈਂ ਕੀ ਵੇਖਿਆ ਗਿਆ ਕਿ ਕੁੜੀਆਂ ਫੋਰਨ ਜਾ ਕੇ ਜਾਂ ਮੁੰਡੇ ਫੋਰਨ ਜਾ ਕੇ ਉੱਥੋਂ ਨੋਟਿਸ ਭੇਜ ਦਿੰਦੇ ਨੇ ਡਿਵੋਰਸ ਦਾ ਫੋਰਨ ਦੇ ਲਾਅ ਮੁਤਾਬਕ ਉਹ ਵਲਾ ਜਿਹੜਾ ਲਾਅ ਹੈ ਉਹ ਇੰਡੀਆ 'ਚ ਹੋਏ ਵਿਆਹ ਲਈ ਵੈਲਿਡ ਨਹੀਂ ਹੈ ਉਹ ਤਲਾਕ ਮੰਨਤਾ ਨਹੀਂ ਰੱਖਦਾ ਉਹਦੀ ਵੈਲਿਡਿਟੀ ਨਹੀਂ ਹੈਗੀ ਜੇ ਉਹ ਤੁਸੀਂ ਤਲਾਕ ਲੈ ਵੀ ਲੈਂਦੇ ਹੋ ਤੇ ਇੰਡੀਆ ਚ ਉਹਦੀ ਵੈਲਿਊ 0 ਹੈ ਜਿਸ ਧਰਮ ਦੇ ਮੁਤਾਬਕ ਤੁਸੀਂ ਲਾਵਾਂ ਲਈਆਂ ਨੇ ਜਿਸ ਸਮਾਜ ਦੇ ਕਾਨੂੰਨ ਨੂੰ ਮੰਨ ਕੇ ਤੁਸੀਂ ਲਾਵਾਂ ਲਈਆਂ ਨੇ ਉਸੇ ਕਾਨੂੰਨ ਦੇ ਤਹਿਤ ਦਾ ਤਲਾਕ ਹੋਣਾ ਜੇ ਜੇ ਤੁਸੀਂ ਹਿੰਦੂ ਮੈਰੀਜ ਦੇ ਵਿੱਚ ਵਿਆਹ ਕਰਾਇਆ ਤੇ ਉਸ ਐਕਟ ਨੂੰ ਐਕਸਰਸਾਈਜ਼ ਕਰਨ ਦੀ ਪਾਵਰ ਜਿਹੜੇ ਵੀ ਮੁਲਕ ਚ ਹੈ ਉੱਥੇ ਤੁਹਾਡਾ ਤਲਾਕ ਹੋ ਸਕਦਾ ਹੈ ਔਰ ਜੇ ਤੁਸੀਂ ਮੁਸਲਮ ਚ ਕਰਾਇਆ ਤੇ ਮੁਸਲਮ ਦੇ ਹਿਸਾਬ ਨਾਲ ਔਰ ਜੇ ਤੁਸੀਂ ਫੋਰਨ ਚ ਜਾ ਕੇ ਉੱਥੋਂ ਦਾ ਲਾਅ ਪ੍ਰੈਕਟਿਸ ਕਰਕੇ ਡਿਵੋਰਸ ਦਾ ਨੋਟਿਸ ਭੇਜ ਦਿਓ ਪ੍ਰੋਸੀਜਰ ਤੇ ਚੱਲ ਪਏਗਾ ਚਾਹੇ ਤੁਸੀਂ ਉਧਰ ਪੀਆਰ ਹੋ ਗਏ ਹੋ ਚਾਹੇ ਤੁਸੀਂ ਉਧਰ ਸਿਟੀਜ਼ਨ ਹੋ ਗਏ ਹੋ ਜੇ ਤੁਸੀਂ ਹਿੰਦੂ ਮੈਰਿਜ ਐਕਟ ਮੁਤਾਬਕ ਵਿਆਹ ਕਰਾਇਆ ਹੈ ਜਦ ਤੱਕ ਤੁਸੀਂ ਉਹ ਤਲਾਕ ਇੰਡੀਆ ਚ ਆ ਕੇ ਨਹੀਂ ਲੈਂਦੇ ਤਦ ਤੱਕ ਉਹ ਵੈਲਿਡ ਨਹੀਂ ਹੈ ਗੱਲ ਨੰਬਰ 1 ਗੱਲ ਨੰਬਰ 2 ਜੇ ਤੁਸੀਂ ਫੋਰਨ ਚੋਂ ਤਲਾਕ ਲੈ ਲਿਆ ਉਸ ਤਲਾਕ ਨੂੰ ਤੁਸੀਂ ਇੰਡੀਆ ਚ ਆ ਕੇ ਪ੍ਰੋਵੇਟ ਕਰਾਓਗੇ ਜਦ ਤੱਕ ਉਹ ਪ੍ਰੋਵੇਟ ਨਹੀਂ ਹੋਏਗਾ ਤਦ ਤੱਕ ਉਹ ਵੈਲਿਡ ਨਹੀਂ ਮੰਨਿਆ ਜਾਏਗਾ ਜਾਂ ਇੰਡੀਆ ਜਾ ਕੇ ਦੁਬਾਰਾ ਤਲਾਕ ਲਓਗੇ ਤਾਂ ਉਹ ਤਲਾਕ ਮੰਨਿਆ ਜਾਏਗਾ ਅਨਲੈਸ ਉਹ ਤਲਾਕ ਨਹੀਂ ਮੰਨਿਆ ਜਾਏਗਾ ਇਸ ਗੱਲ ਦੀ ਯਾਦ ਰੱਖੋ ਔਰ ਹੁੰਦਾ ਕੀ ਹੈ ਕਿ ਕੁੜੀਆਂ ਵਿਆਹ ਕੇ ਬਾਹਰ ਜਾਂਦੀਆਂ ਨੇ ਐਫ ਆਈ ਆਰ ਆ ਕੇ ਇੰਡੀਆ ਚ ਕਰਾਉਣ ਦੀ ਕੋਸ਼ਿਸ਼ ਕਰਦੀਆਂ ਨੇ ਮੁੰਡੇ ਵਾਲਿਆਂ ਤੇ ਵੀ ਇਹਨੇ ਮੇਰੇ ਨਾਲ ਲਾਹ ਕਰ ਲਿਆ ਉਹ ਕਰ ਲਿਆ ਮੇਰੇ ਕੋਲ ਇੱਕ ਐਸਾ ਕੇਸ ਵੀ ਆਇਆ ਜਿਹਦੇ ਵਿੱਚ ਲੜਕੀ ਨੇ ਮੁੰਡੇ ਵਾਲਿਆਂ ਨੂੰ ਪਰੇਸ਼ਾਨ ਕੀਤਾ ਉਹਦਾ ਪਾਸਪੋਰਟ ਨਹੀਂ ਸੀਗਾ ਉਹਦੇ ਕੋਲ ਜਿੱਦ ਤੇ ਵੀਜ਼ਾ ਲੱਗਾ ਸੀ ਉਹਨੇ ਆਪਣੇ ਆਪ ਨੂੰ ਕੁਵਾਰੀ ਕਹਿ ਕੇ ਪਾਸਪੋਰਟ ਬਣਵਾ ਲਿਆ ਹੁਣ ਕੀ ਹੋਏਗਾ ਕਿ ਜਦੋਂ ਉਹਦੇ ਵਿਆਹ ਤੋਂ ਬਾਅਦ ਉਹਨੇ ਨਵਾਂ ਪਾਸਪੋਰਟ ਡੁਪਲੀਕੇਟ ਜਾਰੀ ਕਰਵਾਇਆ ਵਿਥਿਨ ਫਿਊ ਡੇਸ ਕਰਾਇਆ ਉਹਦੇ ਉੱਤੇ ਵੀ ਉਸ ਕੁੜੀ ਤੇ ਪਰਚਾ ਹੋਣ ਵਾਲਾ ਕਿਉਂਕਿ ਜਦੋਂ ਵਿਆਹੀ ਆ ਆਪਣੇ ਆਪ ਨੂੰ ਕੁਆਰੀ ਕਹਿ ਕੇ ਜੇ ਪਾਸਪੋਰਟ ਬਣਾਉਂਦੀ ਹੈ ਉਹ ਜਾਲੀ ਤਰੀਕਾ ਅਪਣਾਉਂਦੀ ਹੈ ਤਾਂ ਡੈਫੀਨੇਟਲੀ ਉਹਦੇ ਤੇ ਪਰਚਾ ਹੋਣਾ ਔਰ ਇਦਾਂ ਦੀਆਂ ਕਈ ਗੈਰ ਕਾਨੂੰਨੀ ਸਲਾਵਾਂ ਤੁਹਾਨੂੰ ਕੁਝ ਲੋਕ ਦੇ ਦਿੰਦੇ ਨੇ ਮੈਂ ਇਹਨਾਂ ਗੈਰ ਕਾਨੂੰਨੀ ਸਲਾਵਾਂ ਤੋਂ ਤੁਹਾਨੂੰ ਬਚਨ ਦੀ ਰਾਏ ਦਵਾਂਗਾ ਔਰ ਜੇ ਤੁਸੀਂ ਚਾਹਦੇ ਹੋ ਕਿ ਤੁਹਾਡੀ ਲਾਈਫ ਸਮੂਥ ਰਹੇ ਤੇ ਲੀਗਲ ਤਰੀਕੇ ਨਾਲ ਅਗਲੀ ਕਾਰਵਾਈ ਜੋ ਵੀ ਤੁਹਾਡੀ ਬਣਦੀ ਹੈ ਮੈਂ ਟ੍ਰਿਬਿਊਨਲ ਡਿਸਪਿਊਟ ਚ ਉਹ ਕਰੋ ਹੋਰ ਕੋਈ ਸਵਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਜਿਵੇਂ ਕਿਸੇ ਨਾਲ ਇਹ ਹੋ ਜਾਂਦਾ ਵੀ ਉਹ ਇਸ ਦੇ ਵਿੱਚ ਫਸ ਚੁੱਕੇ ਹਨ ਤਾਂ ਉਹ ਤਾਂ ਵੀ ਇਸ ਦੇ ਵਿੱਚੋਂ ਬਾਹਰ ਆ ਸਕਦੇ ਨੇ ਵੀ ਕੋਈ ਤਰੀਕਾ ਹੈ ਮੈਂ ਇੱਥੇ ਦੱਸਣਾ ਚਾਹਨਾ ਮੇਰੇ ਐਨਆਰਏ ਪੈਨਪ੍ਰਾਵਾ ਨੂੰ ਤਾਂ ਇਹ ਚਾਹੇ ਤੁਸੀਂ ਇੰਡੀਆ 'ਚ ਬੈਠੇ ਹੋ ਤੇ ਚਾਹੇ ਤੁਸੀਂ ਬਾਹਰ ਬੈਠੇ ਹੋ ਤੁਸੀਂ ਬਾਹਰ ਬੈਠੇ ਵੀ ਆਪਣਾ ਕ੍ਰਿਮੀਨਲ ਕੇਸ ਵੀ ਇੱਥੇ ਲੜ ਸਕਦੇ ਹੋ ਆਪਣਾ ਸਿਵਲ ਕੇਸ ਵੀ ਇੱਥੇ ਲੜ ਸਕਦੇ ਹੋ ਤੁਹਾਡੇ ਵੱਲੋਂ ਵੀ ਇੱਥੇ ਕਾਰਵਾਈਆਂ ਹੋ ਸਕਦੀਆਂ ਨੇ ਉਹਦੇ ਇੱਕ ਡਿਊ ਪ੍ਰोसीजर ਨੇ ਤਰੀਕਾ ਉਸ ਤਰੀਕੇ ਨੂੰ ਫੋਲੋ ਕਰੋ ਆਪਣੇ ਵਕੀਲ ਸਾਹਿਬ ਨਾਲ ਟਾਈਅਪ ਕਰੋ ਤੇ ਤੁਸੀਂ ਉਹਦੇ ਕੇਸ ਲੜੋ ਉਹਨੂੰ ਇਗਨੋਰ ਨਾ ਕਰਿਓ ਜਿੱਦਨ ਤੁਹਾਨੂੰ ਕਿਸੇ ਵੀ ਪੁਲਿਸ ਤੋਂ ਫੋਨ ਆਉਂਦਾ ਹੈ ਕਿ ਸਰ ਤੁਹਾਡੀ ਸ਼ਿਕਾਇਤ ਆਈ ਆ ਕੇ ਜਰਾ ਮਿਲ ਲਓ ਆਪ ਨਹੀਂ ਮਿਲ ਸਕਦੇ ਤੇ ਆਪਣੇ ਕਿਸੇ ਸੱਜਣ ਨੂੰ ਜਾਂ ਆਪਣੇ ਵਕੀਲ ਸਾਹਿਬ ਨੂੰ ਇੰਗੇਜ ਕਰੋ ਉਹਨਾਂ ਨੂੰ ਉਹਨਾਂ ਦੀ ਫੀਸ ਦਿਓ ਤੇ ਉਸ ਥਾਣੇਦਾਰ ਨਾਲ ਉਸ ਆਈਓ ਨਾਲ ਜਾਂ ਪੁਲਿਸ ਵਾਲਿਆਂ ਨਾਲ ਜਾਂ ਜਿੱਥੋਂ ਵੀ ਤੁਹਾਨੂੰ ਸੱਮਨ ਨੋਟਿਸ ਜੋ ਵੀ ਆਇਆ ਉਹ ਕਰੋ ਅਗਲੀ ਗੱਲ ਮੈਂ ਇੱਕ ਹੋਰ ਦੱਸਣੀ ਚਾਹੁੰਨਾ ਜੇ ਤੁਹਾਡੇ ਦੇ ਸੈਕਸ਼ਨ 406 498ਏ ਜਿਹੜੀ ਪੁਰਾਣੀ ਦਾਜ ਮੰਗਣ ਦੀ ਤੇ ਮਾਨਸਿਕ ਪੀੜਾ ਦੇਣ ਦੀ ਧਾਰਾ ਸੀ ਉਹਦੇ 'ਚ ਜੇ ਤੁਹਾਨੂੰ ਐਫਆਈਆਰ ਹੁੰਦੀ ਹੈ ਮਾਨਯੋਗ ਸੁਪਰੀਮ ਕੋਰਟ ਦੀਆਂ ਐਸੀਆਂ ਗਾਈਡਲਾਈਨਸ ਨੇ ਜਿਦੇ ਵਿੱਚ ਕਲੀਅਰ ਲਿਖਿਆ ਕਿ ਜਦ ਤੱਕ ਤੁਹਾਨੂੰ ਸੈਕਸ਼ਨ 41 ਦਾ ਨੋਟਿਸ ਨਾ ਦਿੱਤਾ ਜਾਵੇ ਤਦ ਤੱਕ ਤੁਹਾਡੇ ਗੀਆਂ ਇਸ ਕਾਰਵਾਈ ਨਹੀਂ ਹੋ ਸਕਦੀ ਜਦ ਤੱਕ ਤੁਹਾਡੀ ਸੁਣਵਾਈ ਨਾ ਹੋਵੇ ਤਦ ਤੱਕ ਤੁਹਾਡੇ ਤੇ ਕਾਰਵਾਈ ਨਹੀਂ ਹੋ ਸਕਦੀ ਔਰ ਜਦ ਤੱਕ ਸਪੈਸੀਫਿਕ ਅਲੀਗੇਸ਼ਨ ਨਾ ਹੋਣ ਕੁੜੀ ਵੱਲੋਂ ਤਦ ਤੱਕ ਕਿਸੇ ਤੇ ਵੀ ਐਫਆਈਆਰ ਨਹੀਂ ਹੋ ਸਕਦੀ ਨਾ ਮੁੰਡੇ ਤੇ ਨਾ ਸੱਸ ਤੇ ਨਾ ਸਹੁਰੇ ਤੇ ਨਾ ਜੇਠ ਜਟਾਣੀ ਦਰਾਣੀ ਜਾਂ ਨਨਾਨ ਕਿਸੇ ਦੇ ਪਰਚਾ ਨਹੀਂ ਹੋ ਸਕਦਾ ਨਾ ਹੀ ਤਾਇ ਸਹੁਰੇ ਤੇ ਤੇ ਨਾ ਹੀ ਚਾਚੇ ਸਹੁਰੇ ਤੇ ਇਹਦੇ ਤੇ ਕਾਨੂੰਨ ਹੈ ਪਰ ਜੇ ਤੁਸੀਂ ਪੈਰਵਾਹੀ ਨਹੀਂ ਕਰਦੇ ਤੇ ਪਰਚਾ ਸਾਰਿਆਂ ਦੇ ਵੀ ਕਿਸੇ ਵੇਲੇ ਪੁਲਿਸ ਕਰ ਦਿੰਦੀ ਹੈ ਇਸ ਗੱਲ ਦਾ ਖਾਸ ख्याल ਰੱਖਣ ਮੇਰੇ ਐਨਆਰਆਈ ਪੈਣ ਭਰਾ ਸੋ ਤੇ ਤੁਸੀਂ ਦੋਸਤੋ ਸਾਰੀ ਗੱਲਬਾਤ ਸੁਣੀ ਹੋਈ ਕਿ ਵਕੀਲ ਸਾਹਿਬ ਨੇ ਆਪਾਂ ਨੂੰ ਮਤਲਬ ਕਿੰਨੇ ਵਧੀਆ ਧੰਗ ਨਾਲ ਸੁਝਾਇਆ ਅਤੇ ਤੁਸੀਂ ਕੀ ਸੋਚਦੇ ਮਤਲਬ ਵੀ ਜੋ ਇਹ ਅੱਜ ਕੱਲ ਚੱਲ ਰਿਹਾ ਕੁੜੀਆਂ ਦੇ ਵੱਲੋਂ ਬਾਹਰ ਜਾ ਕੇ ਜਾਂ ਮੁੰਡਿਆਂ ਦੇ ਵੱਲੋਂ ਬਾਹਰ ਜਾ ਕੇ ਡਬੋਸ ਦੇ ਦਿੱਤੇ ਜਾ ਰਹੇ ਹਨ ਤਾਂ ਮਤਲਬ ਤੁਸੀਂ ਦੇਖ ਸਕਦੇ ਹੋ ਵੀ ਆਉਣ ਵਾਲਾ ਸਮਾਂ ਕਿੰਨਾ ਜ਼ਿਆਦਾ ਮਾੜਾ ਹੋ ਰਿਹਾ ਹੈ ਅਤੇ ਤੁਸੀਂ ਦੇਖ ਰਹੇ ਸੀ ਇਹ ਵੀਡੀਓ ਲਿਮਟਡ ਗਿਆਨ YouTube ਚੈਨਲ ਤੇ ਐਡਵੋਕੇਟ ਸੁਨੀਲ ਮੱਲਨ YouTube ਚੈਨਲ ਤੇ ਤੇ ਆਦੀ ਵੀਡੀਓ ਵਿੱਚ ਫਲਾ ਲੈਣਾ ਹੀ ਮਿਲਾਂਗੇ ਐਵੇਂ ਦੇ ਕਿਸੇ ਹੋਰ ਮੁੱਦੇ ਦੇ ਨਾਲ ਸੋ ਉਹਨੇ ਤਾਂ ਸਮੇ ਲਈ ਸਾਨੂੰ ਦੇ ਉਜਾਜ ਅਤੇ ਤੁਹਾਡੇ ਵੀ ਕੋਈ ਸਵਾਲ ਹੁੰਦੇ ਨੇ ਜੇ ਤੁਹਾਨੂੰ ਤੁਸੀਂ ਕੁਝ ਚੀਜ਼ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸ ਪੁੱਛਿਓ ਤੇ ਅਸੀਂ ਉਸਦੇ ਜਵਾਬ ਦੇਵਾਂਗੇ ਸੋ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ